ਹਾਂਜੀ 베ਰਨਾਜੀ ਤਸਵੀਰ ਸਿੰਘ ਅਸੀਂ ਐਡਾ ਮਹਿਲਮਖਾਰੀ ਦੇ ਵਿੱਚ ਦੁਕਾਨ ਕਰਦੇ ਆ ਇੱਥੇ ਸਾਡੇ ਲਾਗੇ ਕੁਆੜੀ ਦੀ ਦੁਕਾਨ ਨੇ ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ ਇਹਨਾਂ ਦਾ ਤਾਂਬਾ ਪਿੱਤਲ ਵਾਹਵਾ ਸਮਾਨ ਲੈ ਗਏ ਨਾਲ ਲਗਦੀ ਵੀ ਲੈ ਗਏ ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਹੱਡੇ ਦੀ ਰਾਖੀ ਕਰਵਾਈ ਜਾਵੇ ਅਸੀਂ ਹੋਰ ਵੀ ਦੁਕਾਨਦਾਰ ਇੱਥੇ ਹੈਗੇ ਅੱਗੇ ਵੀ ਕਾਫੀ ਯਾਰ ਇੱਥੇ ਚੋਰੀਆਂ ਹੋਈਆਂ ਨੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇੱਕ ਨੌਂ ਡੀਰ ਕਿਤੇ ਆ ਤੇ ਸਾਰੇ ਆਪੋ ਆਪਣੀ ਕਮਾਈ ਕਰ ਰਹੇ ਆ ਤੇ ਪਰ ਇਹ ਬਹੁਤ ਜ਼ਿਆਦਾ ਕੰਮ ਜਿਹੜਾ ਗਲਤ ਹੋ ਰਿਹਾ ਇੱਥੇ ਤੇ ਨਕਦੀ ਵੀ ਨਦੀ ਕਾਫੀ ਜਿਆਦੀ ਕੋਈ ਅੰਦਰ ਕੈਸ਼ ਪਿਆ ਸੀ ਉਹ ਵੀ ਲੱਗੇ ਤੇ ਅਕਸਰ ਸੀਸੀਟੀਵੀ ਵੀ ਲਗਾਏ ਹੁੰਦੇ ਆ ਪਰ ਸੀਸੀਟੀਵੀ ਵੀ ਤੋੜ ਕੇ ਲੱਗੇ ਹਾਂਜੀ ਹਾਂਜੀ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਉਹਨਾਂ ਪਹਿਲਾਂ ਉਹ ਤੋੜੀ ਤੋੜਿਆ ਨਾਲ ਲਾਈਟਾਂ ਬੰਦ ਕੀਤੀਆਂ ਉਸ ਤੋਂ ਬਾਅਦ ਇਹ ਫਿਰ ਜੱਕ ਲਾ ਕੇ ਉਹਦਾ ਸ਼ਟਰ ਜਿਹੜਾ ਉਹ ਚੁੱਕਿਆ ਵਾ ਤੇ ਸਾਰਾ ਅੰਦਰ ਵੱਡ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਨੇ ਕੀ ਮੰਗ ਕਰਦੇ ਨੇ ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ ਕਿ ਇਹਨਾਂ ਦੀ ਪਰਪਾਈ ਕਿਸ ਤਰੀਕੇ ਨਾਲ ਵੀ ਹੋ ਸਕੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਆਪਣਾ ਮੇਰਾ ਨਾਮ ਜੀ ਰੋਪੀਨ ਮਸੀਆ ਕੀ ਮਾਮਲਾ ਸਰ ਮਾਮਲਾ ਸਰ ਅਸੀਂ ਇੱਥੇ ਦੁਕਾਨ ਕਰਦੇ ਆ ਸਾਡਾ ਪਿੰਡ ਗੋਈਆਂ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ 15 ਤਰੀਕ ਦੀ ਗੱਲ ਆ ਰਾਤ ਨੂੰ ਸਾਰੀ ਦੁਕਾਨ ਭੱਜ ਗਈ ਆ ਇਸ ਤਰੀਕੇ ਨਾਲ ਕੋਈ ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ ਬੱਲੀਆਂ ਵਗੈਰਾ ਲਾ ਕੇ ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ ਕੀ ਕੀ ਸਮਾਨ ਲਿਆ ਸਮਾਨ ਸਾਰ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ ਹੋਰ ਹੋਰ ਇੱਕ ਸਾਡਾ ਗੱਲਾ ਸੀਗਾ ਉਹ ਲੈ ਗਏ ਆ ਪੈਸੇ ਕਿੰਨੇ ਲੱਗੇ ਪੈਸੇ ਸਾਰੋ ਦੇ ਵਿੱਚ 18000 ਰੁਪਿਆ ਹੈਗਾ ਸੀਗਾ ਅਸੀਂ ਦੇਣਾ ਹੀ ਦੇਣੇ ਸਰੇ ਤੇ ਇਹਨਾਂ ਕਹੀ ਰੱਖ ਕੇ ਤੇ ਚਲੇ ਗਏ ਸੀਗੇ ਵੀ ਆ ਕੇ ਸਵੇਰੇ ਗਾ ਗੁੰਗਲੋ ਪੁਗਤਾ ਦੇ ਜੀ ਨੇ ਤੇ ਹੋਰ ਸੀਸੀਟੀਵੀ ਲੱਗੇ ਤੁਹਾਡੇ ਜੀ ਸੀਸੀਟੀਵੀ ਸਰ ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ ਸੀਸੀਟੀਵੀ ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ ਜੋ ਸ਼ਟਰ ਭੰਨਿਆ ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ ਪਰ ਇਹ ਵੀ ਉਹਨਾਂ ਦਾ ਮੂੰਹ ਆ ਬੱਦਾ ਤੇ ਪ੍ਰਸ਼ਾਸਨ ਗਾੜੀ ਮੰਗਿਆ ਕਿ ਇਦਿੱਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਸੋਰਾਮ ਨੰਗਿਆ ਕੀਤਾ ਜਾਵੇ। ਪੁਰਾਣੀ ਚੋਰੀ ਦਾ ਮਾਮਲਾ ਸੀ ਤੁਸੀਂ ਪਹੁੰਚੋ ਮੈਲ ਕਰੀ। ਹਾਂਜੀ ਇੱਥੇ ਨੇ ਕਿ ਦਰਖਾਸਤ ਉਸ ਹੋਈ ਹੈ ਵੀ ਤੁਹਾਡੀ ਦੁਕਾਨ ਦਾ ਸ਼ਤ ਤੱਕ ਚੋਰੀ ਹੋਈ ਆ। ਮੌਕੇ ਤੇ ਗਏ ਆ ਮੌਕੇ ਤੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਹਮ ਜਿਹੜਾ ਵੀ ਹੋਈ। ਉਹ ਸੀਸੀਟੀਵੀ ਵੀ ਲਾ ਕੇ ਲਗੇ ਆ ਬਾਹਰ ਕੁਝ। ਜੋ ਹੋਰ ਵੀ ਲਾ ਕੇ ਬੰਨੇ ਹੋਣਗੇ ਉਹਨੇ ਦੇਖ ਲਾਂਗੇ ਜੀ ਉਹ ਸਾਰੇ ਲਾਗੇ ਬਲੇ ਚੈੱਕ ਕਰਕੇ ਵਿਕੂ ਕੀ ਹੋਇਆ ਕਿ ਉਹ ਕਹਿੰਦੇ ਆ